ਔਰ ਤੁਸੀਂ ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਦਾ ਹਾਲ ਦੇਖ ਸਕਦੇ ਹੋ ਤੁਸੀਂ। ਸੋ ਲੋਕ ਪਹੁੰਚਦੇ ਪਏ ਨੇ ਹੋਰ।
ਹਾਂਜੀ,
ਆ ਜਿੱਥੇ ਖੜੇ ਹੋ।
ਕਰ
ਭਾਈ ਪਿੱਛੇ ਓਏ ਬੜਾ ਕੈਮਰਾ ਪਿੱਛੇ ਕਰ। ਉਹ ਪਿੱਛੇ ਪਿੱਛੇ ਹੋ ਜਾਓ ਯਾਰ। ਯਾਰ ਪਿੱਛੇ ਹੋ ਜਾਓ ਯਾਰ।
ਇੱਧਰ ਆ ਜੀ ਸਾਰੇ ਜਣੇ, ਸੂਰਜ ਇਸ ਸਾਈਡ ਆਓ।
ਆਓ।
ਸਭ ਨੂੰ ਫੁੱਲ ਭੇਟ ਕੀਤੇ ਜਾ ਰਹੇ ਨੇ ਮਾਸੂਮ ਦੀ
ਠੀਕ ਹੈ, ਠੀਕ ਹੈ, ਠੀਕ ਹੈ।
ਮਦਰ ਨੂੰ ਦੇ ਦਿਓ। ਸਲਮਾਨ ਇਸ ਸਾਈਡ ਆ ਜਾਓ।
ਪਿੱਛੇ ਹੋ ਜਾ।
ਥੋੜਾ ਸਾਈਡ ਤੇ।
ਸਾਰਿਆਂ ਨਾਲੋਂ ਵੱਡਾ ਜਿਹੜਾ ਐਡਵੋਕੇਟ ਘੁੰਮਣ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ। ਦੇਖ ਸਕਦੇ ਹੋ ਲਾਈਵ ਤਸਵੀਰਾਂ। ਦੇਖੋ ਉਹਨਾਂ ਦੇ ਪੇਰੈਂਟਸ ਕਿਵੇਂ Dilroz ਨੂੰ
ਤਿੰਨ ਸਾਲ ਦੀ ਉਮਰ ਦੇ ਵਿੱਚ ਗਵਾਂਢਣ ਵੱਲੋਂ ਸ਼ਰੇਆਮ ਕਤਲ ਕਰ ਦਿੱਤਾ ਗਿਆ।
ਇਹ Dilroz ਵਾਪਸ ਨਹੀਂ ਆ ਸਕਦੀ, ਲੇਕਿਨ Dilroz ਨੇ ਇੱਕ
ਪਲਾਟ ਲੁਧਿਆਣੇ ਸ਼ਹਿਰ ਪਲਾਟ ਹੈ। ਪਲਾਟ ਦੱਸ ਦੇਣਾ ਚਾਹੁੰਦੇ ਹਾਂ ਕਿ ਲੁਧਿਆਣਾ ਜਲੰਧਰ ਬਾਈਪਾਸ ਤੋਂ ਲਾਡੋਵਾਲ ਵੱਲ ਨੂੰ ਜਾਂਦੇ ਹੋਏ ਸਾਹਮਣੇ
ਤੁਸੀਂ ਦੇਖ ਸਕਦੇ ਹੋ।
ਜਿਹੜਾ ਰੋ ਰੋ ਕੇ ਬੁਰਾ ਹਾਲ ਉਹਨਾਂ ਦਾ। ਸੋ ਬੀਤੇ ਦਿਨੀ ਜਸਟਿਸ ਜਿਹੜਾ ਜ਼ਰੂਰ ਮਿਲਿਆ ਮਾਨਯੋਗ ਅਦਾਲਤ ਵੱਲੋਂ। ਉਸ ਦੋਸ਼ੀ ਨੂੰ, ਉਸ ਕਾਤਲ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹਨਾਂ ਵੱਲੋਂ ਜ਼ਰੂਰ ਸੁਣਾਈ ਗਈ ਹੈ, ਪਰ ਕਿਤੇ ਨਾ ਕਿਤੇ
ਰਾਜ ਭਾਈ।
ਯਾਦ ਜਿਹੜੀ ਹੈ ਮਾਸੂਮ ਦੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਹੂਗੀ, ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੀ ਰਹੂਗੀ।
ਤੁਸੀਂ ਦੇਖ ਸਕਦੇ ਹੋ ਕਿ Dilroz ਦਾ ਛੋਟਾ ਛੋਟਾ ਬ੍ਰਦਰ ਵੀ ਦੇਖੋ ਕਿੱਦਾਂ ਫੁੱਲਾਂ ਦੀ ਸ਼ਰਧਾਂਜਲੀ ਭੇਟ ਕਰ ਰਹੇ ਹੋ।
ਛੋਟਾ ਬ੍ਰਦਰ ਉਹਨਾਂ ਬ੍ਰਦਰ।
ਹੌਸਲਾ ਹੌਸਲਾ, ਹੁਣ ਕੋਈ ਗੱਲ ਨਹੀਂ ਹੈਗੀ, ਸਜ਼ਾ ਮਿਲ ਗਈ ਨਾ, ਬੱਚਾ ਤਾਂ ਚਲੋ ਚਲਾ ਗਿਆ ਆਪਣਾ। ਆਊਗੀ ਆਊਗੀ ਆਊਗੀ, Dilroz ਆਊਗੀ।
ਦੇਖ ਸਕਦੇ ਹੋ ਤੁਸੀਂ ਉਹਨਾਂ ਦੇ ਪੇਰੈਂਟਸ।
ਮਿਲਿਆ ਸਭ ਤੋਂ ਪਹਿਲਾਂ ਤਾਂ ਵੀ ਜੋ ਮੰਗ ਸੀ ਤੁਹਾਡੀ, ਉਹ ਸੁਣੀ ਹੈ ਮਾਨਯੋਗ ਅਦਾਲਤ ਨੇ।
ਬਿਲਕੁਲ, ਪੂਰੇ ਵਰਲਡ ਦੀਆਂ ਫਾਂਸੀ ਦੀ ਆ ਮੰਗ ਸੀਗੀ, ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ।
ਅੱਜ ਤੁਸੀਂ ਫੇਰ ਨਮਨ ਕਰਨ ਵਾਸਤੇ ਉਸ ਜਗ੍ਹਾ ਤੇ ਪਹੁੰਚੇ ਹੋ ਜਿਸ ਜਗ੍ਹਾ ਦੇ ਉੱਤੇ ਬੇਰਹਿਮੀ ਨਾਲ ਉਸ ਨੂੰ ਜਿਹੜਾ ਦੱਬਿਆ ਗਿਆ ਸੀ। ਲੱਗਦਾ ਕਿ ਅਹ, ਜਿਹੜੀਆਂ ਯਾਦਾਂ ਨੇ ਬਾਰ-ਬਾਰ ਉਠਾਉਂਦੀਆਂ ਨੇ ਜਾਂ ਬੁਲਾਉਂਦੀਆਂ ਨੇ।
ਬਿਲਕੁਲ, ਇੱਥੇ ਖੜ੍ਹ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਝੱਲਦੀਆਂ ਇਸ ਜਗ੍ਹਾ ਤੇ ਖੜ੍ਹ ਕੇ।
ਬੇਟੀ ਦੀ ਫੋਟੋ ਹਮੇਸ਼ਾ ਤੁਸੀਂ ਆਪਣੇ ਨਾਲ ਰੱਖਦੇ ਹੋ, ਅੱਜ ਵੀ ਉਨਾ ਹੀ ਯਾਦ ਆਉਂਦੀ ਜਿੰਨਾ ਉਸ ਸਮੇਂ ਦੇ ਜੋ ਹਾਲਾਤ ਸੀ, ਅੱਖਾਂ ਮੂਹਰੇ ਆਉਂਦੀਆਂ ਤਸਵੀਰਾਂ।
ਬਿਲਕੁਲ, ਢਾਈ ਸਾਲ ਦਾ ਸੰਘਰਸ਼ ਵਿੱਚ ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ। ਉਹੀ Dilroz ਚਾਹੀਦੀ ਹੈ ਮੈਨੂੰ, ਬਾਬਾ ਜੀ ਅੱਗੇ ਅਰਦਾਸ ਆ।
ਜਾਂਦੇ ਹੋ ਗੁਰਦੁਆਰਾ ਸਾਹਿਬ, ਜਿਸ ਤਰ੍ਹਾਂ ਅਸੀਂ ਦੇਖਿਆ ਕੱਲ੍ਹ ਵੀ ਪਾਠ ਕਰ ਰਹੇ ਸੀ?
ਬਿਲਕੁਲ ਜਾਂਦੇ ਹਾਂ, ਜਾਂਦੇ ਹਾਂ।
ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ, ਉਹਨੂੰ ਕ- ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ, ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਉਪਕਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਜ- ਸੱਚ ਦੀ ਜਿੱਤ ਹੋਈ ਹੈ ਜੀ।
ਸਰ, ਅੱਜ ਇੱਥੇ ਮੱਥਾ ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹੋ ਜੀ?
ਜੀ ਹਾਂ ਜੀ, ਇਸ ਜਗ੍ਹਾ ਤੇ ਉਹ ਪਾਪਣ ਨੇ ਆ ਕੇ ਉਹਨੂੰ ਦੱਬਿਆ ਸੀਗਾ ਜੀ, ਸਿਰ ਚਿੱਟਾਂ ਮਾਰੀਆਂ ਸੀਗੀਆਂ ਜੀ। ਹੁਣ ਅਰਦਾਸ ਕਰਦਾ ਸੱਚੇ ਪਾਤਸ਼ਾਹ ਬਾਬਾ ਜੀ, ਸਾਰੀ ਸੰਗਤ ਅਰਦਾਸ ਕਰੋ, ਸਾਡੀ Dilroz ਹੁਣ ਸਾਡੇ ਘਰੇ ਫੇਰ ਵਾਪਸ ਆ ਜਾਏ, ਉਹੀ ਸਭ ਕਲਕਾਰੀਆਂ ਸਾਡੇ ਘਰੇ ਫੇਰ ਵੱਜਣ ਜੀ।
ਲੱਗਦਾ ਕਿ ਇੱਕ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭੁੱਲਿਆ ਹੀ ਨਹੀਂ ਜਾ ਸਕਦਾ, ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ ਮਿਲ ਚੁੱਕੀ ਹੈ।
ਨਹੀਂ ਜੀ, ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਜੀ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋ ਉਹਨੇ ਕੀਤਾ ਜੀ।
ਸੁਣਾਇਆ ਗਿਆ, ਬੜੀ ਦੇਰ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ ਆਰੋਪੀ ਨੂੰ, ਜਿਹੜਾ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ।
ਪਹਿਲਾਂ ਤਾਂ ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਦਵਾਇਆ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ, ਇਹ ਪਵਿੱਤਰ ਰੂਹਾਂ ਜੀ। ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਇਹ, ਕਿਉਂ ਪੂਰਾ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਉਪਕਾਰ ਘੁੰਮਣ, ਇਹਨਾਂ ਨੇ ਮੇਰੇ ਤੋਂ ਅੱਜ ਤੱਕ ਇੱਕ ਰੁਪਈਆ ਨਹੀਂ ਲਿਆ, ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ, ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ। ਕਹਿੰਦੇ ਇਹ ਕੇਸ ਦਾ ਨਹੀਂ, ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋੜ ਪਈ ਹੈ, ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਊਂਗਾ। ਤਹਿ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ। ਤੇ ਬੀਡੀ ਗੁਪਤਾ ਜੀ ਦਾ, ਇਹਨਾਂ ਦੇ ਜੋ ਮੈਂ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਉਪਕਾਰ ਘੁੰਮਣ ਜੀ ਦੇ ਬਦੌਲਤ ਜਿੱਤ ਸਕਿਆ ਹਾਂ।
ਸਰ, ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਲੱਗਦਾ ਕਿ ਜਿਹੜੀ ਆ ਅ, ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕਦੀਆਂ, ਬੇਸ਼ੱਕ ਉਹ ਦੂਰ ਹੋ ਚੁੱਕੀ ਆ ਕਾਫੀ।
ਇਹ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ। ਲੋਕ ਕਹਿੰਦੇ ਆ ਮੇਰੇ ਮੁੰਡਾ ਹੋਵੇ, ਮੈਂ ਤਾਂ ਜਦੋਂ ਮੇਰੇ ਜਦੋਂ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ, ਜਦੋਂ ਮੇਰੇ Dilroz ਹੋਈ ਆ ਪੋਤੀ ਮੇਰੀ, ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ। ਇਹਨੂੰ ਢੋਲ ਢਮੱਕੇ ਪੂਰੇ ਠਾਰ ਨਾਲ ਲੈ ਕੇ ਗਿਆ ਸੀ ਘਰੇ। ਅੱਜ ਹੁਣ ਇਹਦੇ ਅਸਲੀ ਘਰੇ ਮੈਂ ਆਇਆ ਜਿੱਥੇ ਉਹ ਪਾਪਣ ਡੈਨ ਉਹਨੂੰ ਘਰ ਬਣਾ ਕੇ ਗਈ ਆ। ਇੱਥੇ ਮੈਂ ਉਹਨੂੰ ਬੇਨਤੀਆਂ ਕਰਨ ਆਇਆ ਝੋਲੀਆਂ ਅੱਡ ਕੇ, ਲੈ Dilroz ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ, ਦੋ ਸਾਲ ਤੇ ਚਾਰ ਮਹੀਨੇ ਇੱਕੀ ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ। ਹੁਣ ਮੈਂ ਤੈਨੂੰ ਪੁੱਤ ਮੈਂ ਨਾਲ ਲੈਣ ਆਇਆ, ਹੁਣ ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਜ਼ਰੀਏ, ਲੈ ਹੁਣ ਮੇਰੇ ਘਰੇ ਆ ਜਾਵੇ ਹੁਣ Dilroz.
ਕਦੇ ਵੀ ਭੁੱਲ ਨਹੀਂ ਸਕਦੇ, ਬੇਸ਼ੱਕ ਜਿਹੜੀ ਆ ਫੈਸਲਾ ਤਾਂ ਜਿਹੜਾ ਸੁਣਾ ਹੀ ਦਿੱਤਾ ਗਿਆ ਵਾ ਮਾਨਯੋਗ ਅਦਾਲਤ ਵੱਲੋਂ, ਪਰ ਭੁੱਲਿਆ ਨਹੀਂ ਜਾ ਸਕਦਾ।
ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ, ਮੈਂ ਤਾਂ ਭੁੱਲ ਕਿੱਥੇ ਸਕਦਾ। ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ, ਮੇਰੇ ਭੈਣ ਭਰਾ, ਬੱਚੇ, ਬਜ਼ੁਰਗ, ਇਹ ਨਹੀਂ ਤੁਸੀਂ ਭੁੱਲੇ, ਮੈਂ ਤਾਂ ਭੁੱਲ ਨਹੀਂ ਸਕਦਾ। ਮੈਂ ਤਾਂ ਹਰ ਟਾਈਮ ਮੇਰੇ ਯਾਦ ਆ ਜੀ।
ਬੱਚੀ ਨੂੰ ਜਿਹੜਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਦੇਖੋ, ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਢਾਈ ਸਾਲ ਪਹਿਲਾਂ ਜਦੋਂ ਇਹ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਘਿਨਾਉਣਾ ਕਾਂਡ ਕੋਈ ਕਰ ਸਕਦਾ, ਘਿਨਾਉਣੀ ਹਰਕਤ ਕਰ ਸਕਦਾ। ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਬੜਾ ਹੀ ਮਨ ਖਰਾਬ ਹੋਇਆ। ਮਨ ਦੇ ਵਿੱਚ ਬ- ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਬਈ ਅੱਜ ਦਾ ਸਿਸਟਮ ਸਾਡਾ ਕਿੱਦਾਂ ਦਾ ਹੋ ਗਿਆ। ਔਰ ਢਾਈ ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ ਬੜੇ ਲੋਕ ਵੀ ਇਸ ਦੁਨੀਆ 'ਚ ਬਹੁਤ ਨੇ, ਪਰ ਕਾਰ ਸਿੰਘ ਘੁੰਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ, ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲਿੱਤਾ ਹਰਪ੍ਰੀਤ ਸਿੰਘ ਉਹਨਾਂ ਤੋਂ, ਉਹਨਾਂ ਦੇ ਪਰਿਵਾਰ ਤੋਂ, ਬ- ਬੱਚੀ ਦੇ ਮਾਂ-ਬਾਪ ਤੋਂ ਕੋਈ ਬਿਨਾਂ ਪੈਸਾ ਲਿੱਤਿਆ ਉਹਨਾਂ ਨੇ ਇਹ ਕੇਸ ਨੂੰ ਲੜਿਆ। ਔਰ ਕੱਲ੍ਹ ਫੈਸਲਾ ਆਇਆ, ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ, ਉਹ ਕੜੀ ਤੋਂ ਕੜੀ ਸਜ਼ਾ ਸੁਣਾਉਂਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ। ਔਰ ਪਰ ਅੱਜ ਵੀ ਮਨ ਨੂੰ ਇਹ ਕਿਤੇ ਨਾ ਕਿਤੇ ਮਲਾਲ ਹੈ ਕਿ ਉਹ ਛੋਟੀ ਬੱਚੀ ਚਲੀ ਗਈ ਹੈਗੀ ਹੈ।
ਲੱਗਦਾ ਕਿ ਲੋਕਾਂ ਲਈ ਇੱਕ ਜਿਹੜਾ ਸਬਕ ਬਣੂਗਾ, ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਗਿਆ?
ਨਹੀਂ, ਦੇਖੋ, ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ। ਜਦੋਂ ਕੋਈ ਇੱਦਾਂ ਦੇ ਘਿਨੌਣੇ ਕਾਂਡ ਹੁੰਦੇ ਆ, ਜਦੋਂ ਇੱਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ, ਅਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓਂ ਕੋਈ ਇੱਦਾਂ ਦੀ ਕੋਈ ਗੱਲ ਨਾ ਕਰੇ, ਅੱਗਿਓਂ ਇੱਦਾਂ ਦਾ ਦੁਬਾਰਾ ਫੇਰ ਕੋਈ ਇਸ ਤਰ੍ਹਾਂ ਦੀ ਦਹਿਸ਼ਤ ਭਰੀ ਘਟਨਾ ਨਾ ਹੋਵੇ, ਅਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ, ਉਹ ਵਾਕਈ ਸ਼ਲਾਘਾਯੋਗ ਹੈਗਾ, ਤਾਂ ਕਿ ਅੱਗੇ ਨੂੰ ਕ੍ਰਾਈਮ 'ਤੇ ਠੱਲ੍ਹ ਪਾਈ ਜਾ ਸਕੇ।